ਵੈਸੇ ਤਾਂ ਰੱਬ ਨੇ ਸਭ ਨੂੰ ਇੱਕੋ ਵਰਗਾ ਬਣਾਇਆ ਹੈ, ਪਰ ਕਈਆਂ ਨੂੰ ਦੇਖ ਕੇ ਹੈਰਾਨੀ ਵੀ ਹੁੰਦੀ ਹੈ। ਤੇ ਅੱਜ ਆਪਾਂ ਗੱਲ ਕਰਨੀ ਹੈ ਇਟਲੀ 'ਚ ਰਹਿਣ ਵਾਲੇ ਫਰਾਂਚੇਸਕੋ Frank lentini ਦੀ, ਜਿਸ ਦੀ ਦੋ ਨਹੀਂ ਤਿੰਨ ਲੱਤਾਂ ਸੀ। ਇਹ ਹੈਰਾਨ ਕਰਨ ਵਾਲੀ ਗੱਲ ਹੈ, ਪਰ ਬਿਲਕੁਲ ਸੱਚ ਹੈ। ਜਦੋਂ ਉਸ ਦਾ ਜਨਮ ਹੋਇਆ ਸੀ ਤਾਂ ਉਸ ਦੀਆਂ ਤਿੰਨ ਲੱਤਾਂ ਸੀ ਤੇ ਉਹ ਸਤੱਤਰ ਸਾਲ ਤੱਕ ਦੁਨੀਆ 'ਚ ਵਿਚਰ ਕੇ ਵੀ ਗਿਆ। ਇਸ ਦੇ ਬਾਰਾਂ ਭੈਣ ਭਰਾ ਸੀ ਤੇ ਫਰੈਂਕ ਪੰਜਵੇਂ ਨੰਬਰ ਤੇ ਸੀ। ਤੇ ਜਦੋਂ ਛੋਟਾ ਸੀ, ਉਸ ਦੇ ਮਾਪਿਆਂ ਨੇ ਉਸ ਨੂੰ ਚਾਚਾ ਚਾਚੀ ਦੇ ਘਰ ਭੇਜ ਦਿੱਤਾ ਸੀ ਤੇ ਉਹ ਉਸਦਾ ਫਿਰ ਕਰੀਅਰ ਵੀ ਉੱਥੋਂ ਹੀ ਸ਼ੁਰੂ ਹੋਇਆ ਸੀ। ਉਸ ਦੀਆਂ ਤਿੰਨ ਲੱਤਾਂ, ਚਾਰ ਪੈਰ ਤੇ ਦੋ ਗੁਪਤ ਅੰਗ ਸੀ। ਇਹ ਅੱਧਾ ਸਰੀਰ ਉਸਦੇ ਭਰਾ ਦਾ ਸੀ। ਉਹ ਅੱਧਾ ਬੱਚਾ ਉਸਦੀ ਰੀੜ੍ਹ ਦੀ ਹੱਡੀ ਨਾਲ ਜੁੜਿਆ ਹੋਇਆ ਸੀ। ਇਸ ਲਈ ਉਸਨੇ ਆਪਣੀ ਪੂਰੀ ਜ਼ਿੰਦਗੀ ਐਵੇਂ ਹੀ ਗੁਜ਼ਾਰ ਲਈ। ਐਵੇਂ ਨਹੀਂ ਕਿ ਉਸਨੇ ਬਾਕੀ ਅੰਗ ਕਢਵਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਕੀਤੀ ਸੀ, ਪਰ ਡਾਕਟਰਾਂ ਨੇ ਕਿਹਾ ਸੀ ਕਿ ਐਵੇਂ ਕਰਨ ਨਾਲ ਉਸ ਨੂੰ ਲਕਵਾ ਵੀ ਮਾਰ ਸਕਦਾ ਹੈ ਜਾਂ ਫਿਰ ਹੋਰ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪੈ ਸਕਦਾ ਹੈ। ਹੋਰ ਤਾਂ ਹੋਰ ਉਹ ਅਪਾਹਿਜ ਵੀ ਹੋ ਸਕਦਾ ਹੈ, ਕਿਉਂਕਿ ਉਸਦੀ ਜਿਹੜੀ ਤੀਜੀ ਲੱਤ ਸੀ ਉਹ ਰੀੜ੍ਹ ਦੀ ਹੱਡੀ ਨਾਲ ਸੀ। ਬਾਰਾਂ ਸਾਲ ਦੀ ਉਮਰ ਵਿੱਚ ਫਰੈਂਕ circus 'ਚ ਵੀ ਕੰਮ ਕਰਨ ਲੱਗ ਗਿਆ ਸੀ। ਦੇਖਦੇ ਹੀ ਦੇਖਦੇ ਫਰੈਂਕ circus 'ਚ ਦਰਸ਼ਕਾਂ ਦੀ ਪਹਿਲੀ ਪਸੰਦ ਬਣ ਗਿਆ। ਤਿੰਨ ਲੱਤਾਂ ਹੋਣ ਦੇ ਬਾਵਜੂਦ ਉਸ ਵਿੱਚ ਫੁਰਤੀ ਬਹੁਤ ਸੀ। ਉਹ ਤੀਜੀ ਲੱਤ ਨਾਲ ਫੁੱਟਬਾਲ ਨੂੰ ਕਿੱਕ ਮਾਰਦਾ ਸੀ। ਇਸ ਦੇ ਨਾਲ ਹੀ ਉਹ ਹਾਜ਼ਰ ਜਵਾਬੀ ਵੀ ਸੀ, ਜਿਸ ਨਾਲ ਉਹ ਦਰਸ਼ਕਾਂ ਦਾ ਦਿਲ ਜਿੱਤਣ ਵਿੱਚ ਕਾਮਯਾਬ ਵੀ ਹੋ ਰਿਹਾ ਸੀ। ਕਈ ਵਾਰ ਫਰੈਂਕ ਆਪਣੀ ਤੀਜੀ ਲੱਤ ਦਾ ਪ੍ਰਯੋਗ ਸਟੂਲ ਦੀ ਤਰ੍ਹਾਂ ਕਰਦਾ ਸੀ, ਯਾਨੀ ਕਿ ਉਹ ਉਹ ਤੀਸਰੀ ਲੱਤ ਦੇ ਸਟੂਲ ਬਣਾ ਕੇ ਉੱਪਰ ਬੈਠ ਜਾਂਦਾ ਸੀ। ਕਈ ਵਾਰ ਲੋਕ ਪੁੱਛਦੇ ਸੀ ਕਿ ਤਿੰਨ ਪੈਰਾਂ ਵਾਲਾ ਜੁੱਤਾ ਕਿੱਥੋਂ ਲੈ ਕੇ ਆਉਂਦਾ, ਤਾਂ ਉਹ ਜਵਾਬ ਦਿੰਦਾ ਸੀ ਕਿ ਉਹ ਅਕਸਰ ਦੋ ਜੋੜੇ ਲੈ ਕੇ ਆਉਂਦਾ ਹੈ ਤੇ ਜਿਹੜਾ ਇੱਕ ਸ਼ੂ ਹੈ ਉਹ ਇੱਕ ਲੱਤ ਵਾਲੇ ਨੂੰ ਆਪਣੇ ਦੋਸਤ ਨੂੰ ਦੇ ਦਿੰਦਾ ਹੈ। ਤੇ ਉੱਨੀ ਸੌ ਸੱਤ ਵਿੱਚ ਫਰੈਂਕ ਨੇ ਵਿਆਹ ਕਰਵਾਇਆ ਥੈਰੇਸਾ ਮੋਰ ਨਾਲ, ਜਿੱਥੋਂ ਉਸਦੇ ਚਾਰ ਬੱਚੇ ਹੋਏ। ਉੱਨੀ ਸੌ ਪੈਂਤੀ ਵਿੱਚ ਦੋਵੇਂ ਅਲੱਗ ਹੋ ਗਏ। ਫਿਰ ਫਰੈਂਕ ਨੇ ਦੂਜਾ ਵਿਆਹ ਕਰਾਇਆ ਹੈਲਨ ਨਾਲ। ਮਰਦੇ ਦਮ ਤੱਕ ਉਹ ਉਸ ਨਾਲ ਹੀ ਰਿਹਾ। ਇੱਕੀ ਸਤੰਬਰ ਉੱਨੀ ਸੌ ਛਿਆਸਠ, ਅਮਰੀਕਾ ਦੇ ਟੈਨਸੀ ਵਿੱਚ ਸਤੱਤਰ ਸਾਲ ਦੀ ਉਮਰ ਵਿੱਚ Frank lentini ਦੀ ਮੌਤ ਹੋ ਗਈ। ਉਸਨੇ ਇਟਲੀ ਤੋਂ ਲੈ ਕੇ ਅਮਰੀਕਾ ਤੱਕ circus ਦੇ ਕਈ ਵੱਡੇ ਸ਼ੋਅ ਵੀ ਕੀਤੇ ਤੇ ਸ਼ੋਅ ਦਾ ਨਾਂ ਸੀ three legged football player.